ਸਤਿ ਸ਼੍ਰੀ ਅਕਾਲ, PB 32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਸਾਥੀਓ, ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਕਿਸਤਾਨ ਨਾਲ ਭਾਰਤ ਦਾ ਮਾਹੌਲ ਤਣਾਅਪੂਰਵਕ ਚੱਲ ਰਿਹਾ ਹੈ ਔਰ ਕੱਲ ਤੋਂ ਜੰਗਬੰਦੀ ਜਿਹੜੀ ਹੈ ਉਹ ਥੋੜੀ ਰੁਕੀ ਹੋਈ ਹੈ। ਕੱਲ ਤੋਂ ਜੰਗਬੰਦੀ ਹੋਈ ਹੋਈ ਹੈ, ਜੰਗ ਥੋੜੀ ਰੁਕੀ ਹੋਈ ਹੈ। ਜੋ ਜੰਗ ਵਰਗਾ ਮਾਹੌਲ ਬਣਿਆ ਸੀ ਉਹ ਤੇ ਵਿਰਾਮ ਲੱਗਾ, ਕਿਉਂਕਿ ਸੀਜ਼ਫਾਇਰ ਜਿਹੜਾ ਕਰ ਦਿੱਤਾ ਗਿਆ ਸੀਗਾ ਦੋਨੇ ਦੇਸ਼ਾਂ ਵੱਲੋਂ। ਪਰ ਅੱਜ ਇੱਕ ਘਟਨਾ ਜਿਹੜੀ ਹੈ ਆਮ ਲੋਕਾਂ ਨੇ ਤਸਦੀਕ ਕੀਤੀ ਹੈ ਕਿ nawanshahr ਏਰੀਏ ਵਿੱਚ ਦੇਖਿਆ ਗਿਆ ਕਿ ਇੰਡੀਅਨ ਏਅਰ ਫੋਰਸ ਦਾ ਇੱਕ ਜਹਾਜ਼ ਲੰਘਦਾ ਪਿਆ ਸੀ ਔਰ ਜਦੋਂ ਜਹਾਜ਼ ਲੰਘਦਾ ਸੀ ਆਵਾਜ਼ ਬਹੁਤ ਸਾਰੀ ਆਈ ਤੇ ਲੋਕਾਂ ਨੇ ਆਪਣੇ ਜਿਹੜੇ ਫੋਨ ਆ ਉਹਨਾਂ ਦਾ ਮੂੰਹ ਅਸਮਾਨ ਵੱਲ ਨੂੰ ਕਰ ਦਿੱਤਾ ਔਰ ਉਦੋਂ ਇੱਕ ਚੀਜ਼ ਨੋਟ ਕੀਤੀ ਹੈ ਕਿ ਜਹਾਜ਼ ਵੱਲੋਂ ਕੁਝ ਛੱਡਿਆ ਗਿਆ, ਚਮਕਾਰਾ ਜਿਹਾ ਪੈਂਦਾ ਲਾਲ ਰੰਗ ਦਾ, ਧੂੰਆਂ ਨਿਕਲਦਾ ਔਰ ਇੱਕ ਲਕੀਰ ਜਿਹੀ ਬਣ ਜਾਂਦੀ ਹੈ, ਪਰ ਧੂੰਆਂ ਨਿਕਲਦਾ, ਅੱਗ ਕਿਤੇ ਨਹੀਂ ਲੱਗਦੀ। ਲੇਕਿਨ ਲੋਕਾਂ ਦੇ ਅੰਦਰ ਇਹ ਚਿੰਤਾ ਦਾ ਵਿਸ਼ਾ ਬਣ ਗਿਆ ਕਿ ਹੋਇਆ ਕੀ। ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਪਾ ਰਹੇ ਹੋ ਕਿ ਸੱਲ ਕਲਾਂ ਦੇ ਨੇੜੇ ਵੀ ਲੋਕਾਂ ਵੱਲੋਂ ਤਸਦੀਕ ਕੀਤਾ ਗਿਆ, ਇਸ ਗੱਲ ਨੂੰ ਆਖਿਆ ਗਿਆ। ਸਾਡੇ ਕੋਲ ਵੀਡੀਓ ਪਹੁੰਚੀ ਹੈ। ਆ ਸੱਲ ਕਲਾਂ ਪਿੰਡ ਦੀ ਤਸਵੀਰ ਹੈ ਜੀ, ਇੱਥੇ ਜਹਾਜ਼ ਦੇਖਿਆ ਗਿਆ ਉੱਥੋਂ ਉੱਡਦਾ ਪਿਆ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸੱਲ ਕਲਾਂ ਦੇ ਖੇਤਾਂ ਉੱਪਰ ਦੀ ਜਹਾਜ਼ ਲੰਘਦਾ ਪਿਆ, ਪਿੱਛੋਂ ਧੂੰਆਂ ਛੱਡਦਾ ਪਿਆ। ਤੇ ਇਸੇ ਤਰੀਕੇ ਰਾਹੋਂ ਅਲੱਗ-ਅਲੱਗ ਐਂਗਲਸ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਇੰਡੀਅਨ ਏਅਰ ਫੋਰਸ ਦਾ ਜਹਾਜ਼ ਲੰਘ ਰਿਹਾ ਸੀ, ਕੁਝ ਲਾਲ ਰੰਗ ਦਾ ਛੱਡਦਾ, ਚਮਕਾਰਾ ਜਿਹਾ ਪੈਂਦਾ, ਲਕੀਰ ਖਿੱਚੀ ਜਾਂਦੀ ਹੈ, ਧੂੰਆਂ ਨਿਕਲਦਾ, ਲੇਕਿਨ ਕੋਈ ਬਲਾਸਟ ਨਹੀਂ ਹੁੰਦਾ, ਕਿਤੇ ਅੱਗ ਨਹੀਂ ਲੱਗਦੀ। ਤਾਂ ਇਹ ਹੋਇਆ ਕੀ, ਇਹ ਕਿਸ ਕਾਰਨ ਜਿਹੜੇ ਜਹਾਜ਼ ਇੱਥੋਂ ਲੰਘਦੇ ਪਏ ਆ ਤੇ ਛੱਡਿਆ ਕੀ ਗਿਆ, ਇਹਦੀ ਜਾਣਕਾਰੀ ਲੈਣ ਲਈ ਆਪਾਂ ਇਸ ਸਮੇਂ ਪਹੁੰਚੇ ਹਾਂ ਸੀਨੀਅਰ ਜਰਨਲਿਸਟ ਸਰਦਾਰ jasvir Singh noorpur ਹੋਣਾ ਕੋਲ ਪਹੁੰਚੇ ਹਾਂ ਔਰ ਜ਼ਿਲ੍ਹਾ ਪ੍ਰਧਾਨ ਨੇ, ਤਜਰਬਾ ਬਹੁਤ ਵੱਡਾ ਹੈ, ਹਰੇਕ ਗੱਲ ਦੀ ਡੂੰਘਾਈ 'ਚ ਜਾਂਦੇ ਨੇ ਔਰ ਡੂੰਘਾਈ 'ਚ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਮਾਨ 'ਚ ਹੋਇਆ ਕੀ। ਜੀ ਨੂਰਪੁਰ ਸਾਹਿਬ, ਬਹੁਤ ਨਿੱਘਾ ਸਵਾਗਤ ਹੈ।
ਹਾਂ, ਧੰਨਵਾਦ ਜੀ। ਇਹ ਜਿਹੜੀਆਂ ਜਿਵੇਂ 2-3 ਜਲਵੇ ਜਿਹੜੇ ਆ ਸਾਡੇ ਜ਼ਿਲ੍ਹੇ ਦੇ ਵਿੱਚ ਮਿਲੇ ਆ, ਉਹਦੇ ਵਿੱਚ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਭਾਰਤੀ ਫੌਜ ਵੱਲੋਂ ਆਪਣੇ ਜਲਵੇ ਦਿਖਾਏ ਜਾ ਰਹੇ ਆ। ਉਹਨਾਂ ਜਲਵਿਆਂ ਦੇ ਵਿੱਚ ਜਿਵੇਂ ਪਹਿਲਾਂ ਵੱਖ-ਵੱਖ ਤਰ੍ਹਾਂ ਫੌਜਾਂ ਆ ਰਹੀਆਂ ਨੇ, ਉਹ ਜਾ ਰਹੀਆਂ ਨੇ ਉਹਨਾਂ ਨੇ ਗੱਡੀਆਂ, ਇਸੇ ਤਰ੍ਹਾਂ ਭਾਰਤੀ ਜਹਾਜ਼ ਵੱਲੋਂ ਜਿਹੜੇ ਆ ਉਹ ਪਿੰਡ ਸੱਲਾਂ ਦੇ ਵਿੱਚ, ਕਾਜਮਪੁਰ ਦੇ ਵਿੱਚ ਆਪਣੇ ਜਿਹੜੇ ਜਲਵੇ ਦਿਖਾਏ ਗਏ ਆ। ਉਹਨਾਂ ਦੇ ਵਿੱਚ ਜਿਹੜਾ ਬੈਕ ਤੇ ਦਿਖਾ ਰਹੇ ਨੇ, ਕੋਈ ਇਹੋ ਜਿਹੇ ਘਬਰਾਉਣ ਦੀ ਗੱਲ ਨਹੀਂ ਹੈ ਕਿ ਜਿਹੜੇ ਨਾਲ ਕੋਈ ਖਤਰੇ ਵਾਲੀ ਗੱਲ ਹੈ। ਤੇ ਇਹ ਜਿਹੜੀ ਭਾਰਤੀ ਫੌਜ ਹੈ, ਉਹਨਾਂ ਵੱਲੋਂ ਜੰਗਬੰਦੀ ਜਿੱਥੇ ਬੰਦ ਹੋਈ ਹੈ, ਉੱਥੇ ਅੱਜ ਤੱਕ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਪਹਿਲਾਂ ਵੀ ਜਿਹੜਾ ਆਪਣੇ ਕਾਰਨਾਮੇ ਦਿਖਾਏ ਜਾ ਰਹੇ ਆ, ਜਿਸ ਤਰ੍ਹਾਂ ਸੁਚੇਤ ਕੀਤਾ ਜਾ ਰਿਹਾ ਹੈ, ਇਸੇ ਤਰ੍ਹਾਂ ਸਾਡਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 2-3 ਥਾਵਾਂ ਤੇ ਇਸ ਤਰ੍ਹਾਂ ਹੋਇਆ, ਜਿਹਦੇ ਵਿੱਚ ਲੋਕਾਂ ਵੱਲੋਂ ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਫੈਲਾਈਆਂ ਗਈਆਂ। ਇਹੋ ਜਿਹੀ ਘਟਨਾ ਕਿਤੇ ਨਹੀਂ ਵਾਪਰੀ, ਕੋਈ ਇਹੋ ਜਿਹਾ ਸਮਾਨ ਕਿਤੇ ਨਹੀਂ ਡਿੱਗਿਆ, ਨਾ ਕਿਤੇ ਅੱਗ ਲੱਗੀ ਹੈ, ਨਾ ਕੋਈ ਇਹੋ ਜਿਹਾ ਗੋਲਾ ਡਿੱਗਿਆ। ਤੋ ਇਹੋ ਜਿਹੇ ਕੰਮ ਜਿਹੜੇ ਆ ਫੌਜ ਦੇ ਪਹਿਲਾਂ ਵੀ ਚੱਲਦੇ ਰਹਿੰਦੇ ਨੇ, ਜਿਵੇਂ 15 ਅਗਸਤ ਨੂੰ, 26 ਜਨਵਰੀ ਨੂੰ ਇਸ ਤਰ੍ਹਾਂ ਦੇ ਜਲਵੇ ਦਿਖਾਏ ਜਾਂਦੇ ਨੇ।
ਨਹੀਂ, ਪਰ ਨੂਰਪੁਰ ਸਾਹਿਬ, ਲੋਕਾਂ ਦਾ ਇੱਕ ਸਵਾਲ ਹੈ, ਕਹਿੰਦੇ ਕਿ ਆਮ ਗਤੀਵਿਧੀ ਹੈ ਕਿ ਇਹਦੇ ਪਿੱਛੇ ਕੋਈ ਖਤਰਾ ਲੁਕਿਆ ਹੋਇਆ, ਇਹ ਲੋਕਾਂ ਦੇ ਸਵਾਲ ਨੇ।
ਨਹੀਂ, ਇਹੋ ਜਿਹੇ ਖਤਰੇ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਜਿਹੜਾ ਖਤਰੇ ਵਾਲੀ ਗੱਲ ਹੈ ਉਹ ਜਿਹੜੇ ਭਾਰਤੀ ਜਹਾਜ਼ ਹੈ, ਜਿਵੇਂ ਪਤਾ ਲੱਗ ਰਿਹਾ ਕਿ ਭਾਰਤੀ ਜਹਾਜ਼ ਹੀ ਆਪਣੇ ਜਲਵੇ ਦਿਖਾ ਰਹੇ ਨੇ ਸ਼ਹਿਰਾਂ ਦੇ ਵਿੱਚ ਵੀ ਤੇ ਔਰ ਕਈ ਪਿੰਡਾਂ ਦੇ ਵਿੱਚ ਵੀ ਉਹਨਾਂ ਵੱਲੋਂ ਚੱਕਰ ਲਗਾਏ ਜਾ ਰਹੇ ਨੇ। ਉਹ ਇੱਕ ਇਹੋ ਜਿਹੇ ਜਿਹੜੀ ਉਹਨਾਂ ਦਾ ਤੁਸੀਂ ਦੇਖ ਰਹੇ ਹੋ ਜਹਾਜ਼ ਦਾ ਜਿਹੜਾ ਚੱਲਣ ਦਾ ਤਰੀਕਾ, ਜਾਣ ਦਾ ਤਰੀਕਾ, ਉਹ ਇਹੋ ਜਿਹਾ ਹੈ ਜਿਵੇਂ ਇੱਕ ਤਰ੍ਹਾਂ ਪ੍ਰੈਕਟਿਸ ਕਰਦੇ ਨੇ ਔਰ ਆਪਣੇ ਏਰੀਏ ਦੇ ਵਿੱਚ ਉਹ ਚੱਕਰ ਲਗਾ ਰਹੇ ਨੇ। ਕਿਤੇ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਕਿ ਜਿੱਥੇ ਕੋਈ ਗੋਲਾ ਡਿੱਗਿਆ ਹੋਵੇ।
ਅੱਛਾ ਬਈ, ਇਹ ਜਿਹੜੇ ਹਾਲਾਤ ਬਣੇ, ਜਿਹੜੀ ਘਟਨਾ ਆ, ਇੱਥੇ ਧੁੰਦ ਨਾ ਛਾਈ ਰਵੇ, ਤੁਹਾਨੂੰ ਨਹੀਂ ਲੱਗਦਾ ਸੁਰੱਖਿਆ ਏਜੰਸੀ ਨੂੰ ਕੁਝ ਜਵਾਬ ਦੇਣਾ ਚਾਹੀਦਾ, ਲੋਕਾਂ ਨੂੰ ਕੁਝ ਸਮਝਾਉਣਾ ਚਾਹੀਦਾ ਅੱਗੇ?
ਨਹੀਂ, ਫਰਜ਼ ਬਣਦਾ ਸੁਰੱਖਿਆ ਏਜੰਸੀਆਂ ਦਾ ਕਿ ਉਹ ਇਸ ਪ੍ਰਤੀ ਸੁਚੇਤ ਕਰਨ, ਕਿਉਂਕਿ ਜਿਹੜੀਆਂ ਕਈ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਜਿਵੇਂ ਮੈਂ ਤੁਹਾਨੂੰ ਅੱਗੇ ਪਹਿਲਾਂ ਵੀ ਇੱਕ ਵਾਰ ਜ਼ਿਕਰ ਕਰ ਰਿਹਾ ਕਿ ਜਿੱਦਾਂ ਸਾਡੇ ਇਲਾਕੇ ਦੇ ਵਿੱਚ 1971 ਦੀ ਜੰਗ ਵੇਲੇ ਪਿੰਡ ਲੱਖਪੁਰ ਦੇ ਵਿੱਚ ਘਟਨਾ ਵਾਪਰੀ ਸੀ।
ਜੀ
ਉਸ ਵੇਲੇ ਵੀ ਲੋਕਾਂ ਨੂੰ ਕਿਹਾ ਸੀਗਾ ਕਿ ਤੁਸੀਂ ਆਪਣੀਆਂ ਲਾਈਟਾਂ ਨਹੀਂ ਜਗਾਣੀਆਂ। ਉਸ ਵੇਲੇ ਇੱਕ ਬੰਦੇ ਨੇ ਆਪਣੀ ਲਾਈਟ ਜਗਾ ਕੇ ਗੱਡੇ ਦੇ ਨਾਲ ਤੁਰਿਆ ਸੀ ਤੇ ਘਟਨਾ ਵਾਪਰੀ ਤੇ ਉੱਥੇ ਬੰਬ ਡਿੱਗਿਆ। ਅੱਜ ਵੀ ਉਹ ਨਿਸ਼ਾਨ ਮੌਜੂਦ ਨੇ।
ਜੀ
ਤੇ ਇਸੇ ਤਰ੍ਹਾਂ ਭਾਵੇਂ ਕੁਛ ਨਾ ਹੋਵੇ ਜਾਂ ਨਾ ਹੋਵੇ, ਪਰ ਸਾਨੂੰ ਸੁਚੇਤ ਰਹਿਣਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਜੰਗ ਲੱਗੇ ਪਾਕਿਸਤਾਨ ਦੇ ਭਾਰਤ ਦੇ ਹਥਿਆਰਾਂ ਨੂੰ, ਪਰ ਜੰਗ ਨਾ ਲੱਗੇ, ਅਮਨ ਸ਼ਾਂਤੀ ਬਣੀ ਰਹੇ।
ਜੀ। ਅੱਛਾ, 1971 ਦੀ ਲੜਾਈ ਤੋਂ ਬਾਅਦ ਇਦਾਂ ਦੀ ਕੋਈ ਤਸਵੀਰ ਤੁਸੀਂ ਦੇਖੀ ਸੀਗੀ?
ਨਹੀਂ, ਇਦਾਂ ਦੀ ਕਦੇ ਕੋਈ ਘਟਨਾ ਨਹੀਂ ਹੋਈ,
ਫਿਰ ਤੁਹਾਡੀ ਗੱਲ ਨੂੰ ਅਸੀਂ ਕਿੰਨਾ ਕੁ ਵਾਜਬ ਸਮਝੇ ਕਿ ਜਲਵੇ ਦਿਖਾਏ ਜਾ ਰਹੇ ਆ ਜਾਂ ਪ੍ਰੈਕਟਿਸ ਕੀਤੀ ਜਾ ਰਹੀ ਆ ਜਾਂ ਇਹ ਕੋਈ ਐਕਸਰਸਾਈਜ਼ ਹੈ?
ਕਿਉਂਕਿ ਜਿਹੜੀ ਫੌਜ ਹੈ, ਫੌਜ ਦਾ ਮਕਸਦ ਹੈ ਕਿ ਉਹਨਾਂ ਨੇ ਆਪਣੇ ਏਰੀਏ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਇਹੋ ਜਿਹੀਆਂ ਤਿਆਰੀਆਂ ਕਰਨੀਆਂ ਜਿਹਦੇ ਨਾਲ ਸੁਚੇਤ ਰਹਿਣ, ਔਰ ਉਹ ਜਹਾਜ਼ ਜਿਹੜੇ ਆ ਉਹਨਾਂ ਨੇ ਅਸਮਾਨ ਤੇ ਤਾਂ ਜਾਣਾ ਹੀ ਹੈ, ਕਿਉਂਕਿ ਦਿਨੇ ਹਾਂ ਚੌਕਸ ਕੀਤਾ ਜਾ ਰਿਹਾ ਹੈ।
ਜੀ। ਫਿਰ ਲੋਕਾਂ ਨੂੰ ਚੌਕਸ ਕੀਤਾ ਜਾ ਰਿਹਾ। ਬਈ ਹਲੇ ਭੁੱਲੋ ਨਾ, ਸਾਰੀਆਂ ਗੱਲਾਂ ਨੂੰ ਭੁੱਲ ਨਾ ਜਾਇਓ, ਹਲੇ ਮੀਟਿੰਗ ਹੋਣੀ ਹੈ।
ਹਾਂਜੀ ਹਾਂ, ਹਾਂਜੀ, ਕੁਝ ਵੀ ਹੋ ਸਕਦਾ ਹੈ
ਜੀ ਜੀ। ਪਰ ਤੁਹਾਡੀ ਗੱਲ ਬੜੀ ਮੈਨੂੰ ਚੰਗੀ ਲੱਗੀ, ਤੁਸੀਂ ਕਿਹਾ ਕਿ ਜੰਗ ਲੱਗੇ, ਪਰ ਇੰਡੀਆ, ਪਾਕਿਸਤਾਨ ਜਾਂ ਪੂਰੀ ਦੁਨੀਆ ਦੇ ਜਿਹੜੇ ਦੇਸ਼ ਹੈ ਜਿਨ੍ਹਾਂ ਦੇ ਹਥਿਆਰ ਹੈ, ਉਹਨਾਂ ਨੂੰ ਜੰਗ ਲੱਗੇ।
ਵੀ ਉਹ ਹਥਿਆਰ ਨਾ ਚੱਲਣ, ਲੋਕਾਂ ਦੇ ਵਿੱਚ ਅਮਨ ਸ਼ਾਂਤੀ ਰਹੇ, ਕਿਉਂਕਿ ਜਿਹਦਾ ਵੀ ਖੂਨ ਡੁੱਲਣਾ ਉਹ ਸਾਡਾ ਹੀ ਆ, ਭਾਵੇਂ ਕੋਈ ਆ, ਅਮਨ ਸ਼ਾਂਤੀ ਬਣਨੀ ਚਾਹੀਦੀ ਆ, ਇਨਸਾਨੀਅਤ ਬਣਨੀ ਚਾਹੀਦੀ ਆ, ਕਿਉਂਕਿ ਜਿਹੜੇ ਕੱਪੜਾਂ ਦੇ ਵਿੱਚ ਆ ਰਹੇ ਨੇ ਉਹ ਸਾਡੇ ਜਵਾਨ ਨੇ।
ਹਾਂ ਜੀ, ਹਾਂ, ਇਨਸਾਨੀਅਤ ਆਇਆ।
ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਅਮਨ ਸ਼ਾਂਤੀ ਬਣੀ ਰਹੇ।
ਅੱਛਾ ਨੂਰਪੁਰ ਸਾਹਿਬ, ਅੱਜ ਨਾ ਮੈਂ ਤੁਹਾਡੀ ਅਜੀਤ ਅਖਬਾਰ 'ਚ ਬੜੀਆਂ ਤਸਵੀਰਾਂ ਦੇਖੀਆਂ, ਮੈਂ ਉਹਨਾਂ ਦੇ ਸਕਰੀਨਸ਼ਾਟ ਵੀ ਲਏ, ਉਹ ਖਿੱਚੀਆਂ ਵੀ। ਉਹ ਬੜੇ ਜਿਹੜੇ ਸਾਡੇ ਨੌਜਵਾਨ ਸੂਰਵੀਰ ਨੇ, ਉਹ ਜੇ ਸ਼ਹੀਦ ਹੋ ਕੇ ਘਰਾਂ ਨੂੰ ਆਉਂਦੇ ਆ, ਜਿਹੜੀਆਂ ਪਰਿਵਾਰ ਦੀਆਂ ਤਸਵੀਰਾਂ ਹੁੰਦੀਆਂ ਰੋਂਦੇ ਬਿਲਕਦੇ, ਉਹ ਮਨ ਦੇ ਅੰਦਰ ਸੱਟ ਪਹੁੰਚਾਉਂਦੀਆਂ, ਹਿਰਦਿਆ ਵਲੂੰਧਰਿਆ ਜਾਂਦਾ। ਪਰ ਇੱਕ ਪਾਸੇ ਕੁਝ ਲੋਕ ਜਿਹੜੇ ਉਹ ਲੱਡੂ ਵੰਡਦੇ ਆ, ਉਹ ਖੁਸ਼ੀਆਂ ਮਨਾਉਂਦੇ ਆ, ਢੋਲ ਵਜਾਉਂਦੇ ਆ, ਪਰ ਉਹ ਇਹ ਨਹੀਂ ਦੇਖਦੇ ਜਿਹੜੇ ਸਾਡੇ ਸੈਨਿਕ ਹੈ, ਜਿਹੜੇ ਸਾਡੇ ਸੂਰਵੀਰ ਹੈ, ਉਹ ਜ਼ਿੰਦਗੀ ਦਾਅ ਤੇ ਧਰ ਕੇ, ਤਲੀ ਤੇ ਧਰ ਕੇ ਖੜੇ ਆ, ਔਰ ਜਿਹਨਾਂ ਦੀ ਸ਼ਹਾਦਤ ਹੋ ਗਈ ਹੈ, ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਵੇਗੀ?
ਦੇਖੋ, ਜਿਹੜੇ ਜਿਹੜੇ ਵੀ ਜਵਾਨ ਸ਼ਹੀਦ ਹੁੰਦੇ ਨੇ, ਇਹ ਤਾਂ ਉਹਨਾਂ ਨੂੰ ਪਤਾ ਹੈ, ਉਹਨਾਂ ਦੇ ਮਾਪਿਆਂ ਨੂੰ ਪਤਾ ਆ, ਮਾਂ ਨੂੰ ਪਤਾ ਹੈ ਕਿ ਆਪਣਾ ਪੁੱਤ ਕਿੱਦਾਂ ਪਾਲਿਆ ਹੈ, ਕਿੱਦਾਂ ਉਹ ਜੰਗ ਨੂੰ ਤੋਰਿਆ। ਕਿਸੇ ਨੂੰ ਨਹੀਂ ਪਤਾ ਕਿ ਉਸ ਨਾਰ ਨੂੰ ਪਤਾ ਹੈ ਜਿਹਦਾ ਪਤੀ ਜਾਂਦਾ ਲੱਗਾ, ਕਿਸੇ ਨੂੰ ਨਹੀਂ ਪਤਾ ਦੁੱਖ ਕੀ ਹੁੰਦਾ, ਕਿਉਂਕਿ ਬੈਰੀ ਤੇ ਬਿਮਾਰੀ ਨੂੰ ਕਮਜ਼ੋਰ ਨਾ ਸਮਝੀਏ।
ਹਾਂ ਹਾਂ ਜੀ ਹਾਂ
ਅੱਜ ਜੋ ਹਾਲਾਤ ਨੇ, ਅਮਨ ਸ਼ਾਂਤੀ ਲਈ ਦੁਆ ਕਰੀਏ ਕਿ ਜਵਾਨ ਕਿਸੇ ਦਾ ਵੀ ਨਾ ਮਰੇ, ਤਿਰੰਗੇ ਵਿੱਚ ਕੋਈ ਵੀ ਲਪੇਟ ਕੇ ਘਰ ਨਾ ਪਹੁੰਚੇ। ਇਸੇ ਤਰ੍ਹਾਂ ਸਾਡੇ ਮੁਲਕ ਦੀ ਜਿਹੜੀ ਆ ਉਹ ਜਿੱਤ ਸਦਾ ਲਈ ਆਬਾਦ ਰਹੇ।
ਜੀ ਜੀ ਜੀ। ਨੂਰਪੁਰ ਸਾਹਿਬ, ਫਿਰ ਆਪਾਂ ਸਮਝੀਏ ਕਿ ਇਹ ਕੋਈ ਖਤਰੇ ਦੀ ਘੰਟੀ ਨਹੀਂ ਆ, ਇਹ ਸਿਰਫ ਜਲਵੇ ਦਿਖਾਏ ਜਾ ਰਹੇ, ਕਿਉਂਕਿ ਨਾ ਤਸਵੀਰਾਂ ਕੁਝ ਅਜਿਹੀਆਂ ਜਦੋਂ 15 ਅਗਸਤ ਜਾਂ 26 ਜਨਵਰੀ ਨੂੰ ਹੁੰਦੀਆਂ ਕਿ ਇੱਕ ਲਕੀਰ ਜਿਹੀ ਖਿੱਚੀ ਜਾਂਦੀ ਹੈ, ਇਹ ਆਪਾਂ ਮੰਨ ਕੇ ਚੱਲੀਏ ਕਿ ਜਲਵਾ, ਕਿਉਂਕਿ ਜਹਾਜ਼ ਦੀ ਚਾਲ ਵੀ ਬੜੀ ਸਲੋ ਸੀਗੀ।
ਨਹੀਂ, ਇਹ ਜਿਹੜਾ ਜੋ ਵੀਡੀਓ ਤੋਂ ਸ਼ੋਅ ਹੋ ਰਿਹਾ, ਉਹ ਇਹੀ ਸ਼ੋਅ ਹੋ ਰਿਹਾ ਕਿ ਉਹਦੇ ਵਿੱਚ ਇਹੋ ਜਿਹਾ ਕੋਈ ਗੱਲਬਾਤ ਨਹੀਂ ਕਿ ਜਿਹਦੇ ਵਿੱਚ ਬੰਬਾਰੀ ਕੀਤੀ ਜਾ ਰਹੀ ਹੋਵੇ ਜਾਂ ਕਿਸੇ ਉੱਤੇ ਇਹੋ ਜਿਹੀ ਨਜ਼ਰ ਰੱਖੀ ਜਾ ਰਹੀ ਹੋਵੇ। ਉਹ ਸਿਰਫ ਸਾਰੀ ਵੀਡੀਓ ਤੇ ਇਹ ਸਾਬਤ ਹੁੰਦਾ ਹੈ ਕਿ ਇਹ ਜਿਹੜੇ ਆ ਜਲਵੇ ਆ, ਉਹ ਭਾਰਤੀ ਫੌਜ ਵੱਲੋਂ ਦਿਖਾਏ ਜਾ ਰਹੇ ਨੇ।
ਇੱਕ ਵਾਰ ਆਪਾਂ ਦਰਸ਼ਕਾਂ ਦੇ ਨਾਲ ਵੀਡੀਓ ਦੇਖਦੇ ਹਾਂ। ਆਹ ਤੁਸੀਂ ਤਸਵੀਰ ਦੇਖ ਪਾ ਰਹੇ ਹੋ, ਜਹਾਜ਼ ਆ ਰਿਹਾ, ਰਫਤਾਰ ਆਪਣੀ ਰਫਤਾਰ 'ਚ ਆ ਰਿਹਾ। ਔਰ ਆਹ ਤੁਸੀਂ ਦੇਖੋ, ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਆ, ਜਹਾਜ਼ ਆ ਰਿਹਾ ਜੀ। ਔਰ ਲੋਕੀ ਕਹਿੰਦੇ ਗੋਲੇ ਸਿੱਟਿਆ, ਮੈਂ ਕਹਿੰਦਾ ਗੋਲਾ ਤਾਂ ਨਹੀਂ ਹੈ, ਇਹਦਾ ਚਮਕਾਰਾ ਜਿਹਾ ਸਿੱਟਿਆ ਗਿਆ ਕੁਝ।
ਨਹੀਂ ਨਹੀਂ, ਇਹ ਚਮਕਾਰਾ, ਇਦਾਂ ਦੀ ਗੋਲੇ ਸਿੱਟਣ ਵਾਲੀ ਗੱਲ ਨਹੀਂ, ਨਾ ਕਿ ਉੱਥੇ ਇਹੋ ਜਿਹੇ ਕਿਤੇ ਵੀ ਏਰੀਆ ਦੇ ਵਿੱਚ ਇਹੋ ਜਿਹੀ ਘਟਨਾ ਵਾਪਰੀ ਹੈ।
ਆ ਦੂਜੇ ਐਂਗਲ ਤੋਂ ਦਿਖਾ ਦਿਓ ਜੀ। ਜੀ ਜੀ, ਨਾ ਕੋਈ ਘਟਨਾ ਵਾਪਰੀ ਆ,
ਕੋਈ ਵੀ ਅਜਿਹੀ ਘਟਨਾ ਨਹੀਂ ਵਾਪਰੀ ਹੈਗੀ ਤੇ ਜਿਹਦੇ ਵਿੱਚ ਕੋਈ ਲੋਕਾਂ ਦੇ ਵਿੱਚ ਇਦਾਂ ਦਾ ਦਹਿਲ ਪੈਦਾ ਹੋਵੇ ਜਾਂ ਡਰ ਪੈਦਾ ਹੋਵੇ। ਲੋਕਾਂ ਨੂੰ ਸੁਚੇਤ ਕਰਨਾ ਚਾਹੀਦਾ, ਪ੍ਰਸ਼ਾਸਨ ਨੂੰ ਵੀ ਇਸ ਪ੍ਰਤੀ ਲੋਕਾਂ ਨੂੰ ਸੁਚੇਤ ਕਰਨਾ ਜ਼ਰੂਰੀ ਹੈ।
ਪਰ ਸੁਰੱਖਿਆ ਏਜੰਸੀਆਂ ਨੂੰ ਇੱਕ ਵਾਰੀ ਤਾਂ ਪਰਦਾਫਾਸ਼ ਕਰਨਾ ਚਾਹੀਦਾ ਨਾ ਕਿ ਹੋਇਆ ਕੀ ਹੈ, ਕਿਉਂਕਿ ਲੋਕਾਂ ਦੇ ਮਨਾਂ 'ਚ ਥੋੜਾ ਡਰ ਹੈ, ਦਹਿਸ਼ਤ ਹੈ।
ਦੇਖੋ, ਮੈਂ ਇਹ ਗੱਲ ਕਰ ਰਿਹਾ ਵੀ ਸੁਰੱਖਿਆ ਏਜੰਸੀਆਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਸ ਪ੍ਰਤੀ ਸੁਚੇਤ ਕਰਨਾ ਚਾਹੀਦਾ ਕਿ ਇਹੋ ਜਿਹੀ ਕੋਈ ਗੱਲਬਾਤ ਇਲਾਕੇ ਦੇ ਵਿੱਚ ਨਹੀਂ ਹੋਈ, ਤਾਂ ਕਿ ਕਿਸੇ ਦੇ ਵਿੱਚ ਡਰ ਪੈਦਾ ਨਾ ਹੋਵੇ।
ਜੀ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਤਾਂ ਇਹ ਹਨ ਸਰਦਾਰ jasvir Singh noorpur ਸਾਹਿਬ, nawanshahr ਪੱਤਰਕਾਰ ਜਿਹੜੀ ਐਸੋਸੀਏਸ਼ਨ ਹੈ, ਸਾਡੀ ਐਸੋਸੀਏਸ਼ਨ ਹੈ, ਉਹਦੇ ਜ਼ਿਲ੍ਹਾ ਪ੍ਰਧਾਨ ਨੇ। ਹਮੇਸ਼ਾ ਹੀ ਗੱਲ ਨੂੰ ਬੜੇ ਤਰਕ ਨਾਲ ਕਰਦੇ ਨੇ, ਬੜੀ ਡੂੰਘਾਈ ਨਾਲ ਗੱਲ ਨੂੰ ਨਾਪ ਕੇ ਕਰਦੇ ਨੇ, ਔਰ ਉਹਨਾਂ ਨੇ ਸਾਨੂੰ ਸਮਝਾਇਆ ਕਿ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਸਥਿਤੀ ਜਿਹੜੀ ਕੰਟਰੋਲ ਵਿੱਚ ਹੈ। ਔਰ ਇਹ ਕਹਿੰਦੇ ਕਿ ਕੋਈ ਐਕਸਰਸਾਈਜ਼ ਲੱਗਦੀ ਹੈ, ਇਹ ਜਿੱਦਾਂ ਆਪਾਂ ਕਹਿੰਦੇ ਕਿ ਜਲਵੇ, ਤੁਸੀਂ ਤੁਹਾਡੇ ਸ਼ਬਦਾਂ 'ਚ ਗੱਲ ਕਰੀਏ ਕਿ ਜਲਵਾ ਦਿਖਾਇਆ ਲੱਗਦਾ, ਤਾਂ ਘਬਰਾਉਣ ਦੀ, ਡਰਨ ਦੀ ਕੋਈ ਲੋੜ ਨਹੀਂ ਹੈ। ਗੋਲਾ ਡਿੱਗਿਆ ਤਾਂ ਨਹੀਂ ਲੱਗਦਾ, ਆਪਾਂ ਇਹ ਨਾ ਸਮਝੀਏ ਕਿ ਗੋਲਾ ਡਿੱਗਿਆ। ਉਮੀਦ ਕਰਦੇ ਹਾਂ ਕਿ ਸੁਰੱਖਿਆ ਏਜੰਸੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਆ, ਬਹੁਤ ਜਲਦੀ ਆ ਕੇ ਘੁੰਡ ਚਕਾਈ ਕਰੇਗਾ, ਪਰਦਾਫਾਸ਼ ਕਰੇਗਾ ਕਿ ਹੋਇਆ ਕੀ ਹੈ, ਕਿਉਂਕਿ ਜਿਹੜੀਆਂ ਵੀਡੀਓਜ਼ ਨੇ ਉਹ ਥਾਂ ਥਾਂ ਤੇ ਪਹੁੰਚ ਚੁੱਕੀਆਂ ਨੇ। ਕਿਉਂਕਿ ਅੱਜ ਕੱਲ ਜਿਹੜੇ ਸਾਡੇ ਲੋਕ ਨੇ, ਬਸ਼ਿੰਦੇ ਨੇ ਦੇਸ਼ ਦੇ, ਉਹ ਜਦੋਂ ਹੀ ਕੋਈ ਗਤੀਵਿਧੀ ਹੁੰਦੀ ਹੈ, ਕੋਈ ਘਟਨਾ ਹੁੰਦੀ ਹੈ, ਜਦੋਂ ਹੀ ਫੋਨ ਕੱਢ ਲੈਂਦੇ ਆ। ਤੇ ਸੱਲ ਕਲਾ ਪਿੰਡ ਹੋਵੇ ਜਾਂ ਕਾਜਮਪੁਰ ਹੋਵੇ, ਰਾਹੋਂ ਤੋਂ ਸਾਨੂੰ ਕਾਲਸ ਆ ਰਹੀਆਂ ਬੈਕ ਟੂ ਬੈਕ nawanshahr ਏਰੀਏ ਤੋਂ। ਤਾਂ ਜੇ ਸਾਡੇ ਕੋਲ ਵੀਡੀਓਜ਼ ਆ ਗਈਆਂ ਤਾਂ WhatsApp ਦੇ ਥਰੂ ਟਰੈਵਲ ਕਰ ਗਈਆਂ ਸਾਰੇ ਪਾਸੇ, ਤਾਂ ਡੈਫੀਨੇਟਲੀ ਪ੍ਰਸ਼ਾਸਨ ਨੂੰ ਚਾਹੀਦਾ ਇੱਕ ਵਾਰੀ ਜਿਹੜਾ ਮੀਡੀਆ ਦੇ ਸਾਹਮਣੇ ਆ ਕੇ ਜ਼ਰੂਰ ਪਰਦਾਫਾਸ਼ ਕਰਨਾ ਚਾਹੀਦਾ ਕਿ ਹੋਇਆ ਕੀ, ਇਹ ਜਲਵਾ ਸੀ, ਇਹ ਸਿਰਫ ਇੱਕ ਜਲਵਾ ਸੀ ਕਿ ਕੋਈ ਖਤਰਾ ਹੈ, ਆਉਣ ਵਾਲੇ ਖਤਰੇ ਦੀ ਕੋਈ ਘੰਟੀ ਹੈ। ਤਾਂ ਲੋਕਾਂ ਦੇ ਮਨ 'ਚ ਕੋਈ ਵਹਿਮ ਨਾ ਰਵੇ, ਕੋਈ ਦਹਿਸ਼ਤ ਨਾ ਰਵੇ, ਕੋਈ ਲੋਕਾਂ ਦੇ ਮਨ ਦੇ ਅੰਦਰ ਸੰਨਾਟਾ ਨਾ ਬਣੇ, ਲੋਕਾਂ ਦੇ ਮਨ ਦੇ ਅੰਦਰ ਸਹਿਮ ਦਾ ਮਾਹੌਲ ਨਾ ਬਣੇ। ਉਸ ਲਈ ਪ੍ਰਸ਼ਾਸਨ ਨੂੰ ਇੱਕ ਵਾਰੀ ਸਾਹਮਣੇ ਆ ਕੇ ਇਸ ਪੂਰੀ ਗਤੀਵਿਧੀ ਦਾ, ਘਟਨਾ ਦਾ ਪਰਦਾਫਾਸ਼ ਕਰਨਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।